ਸੋ ਇਤਿਹਾਸ ਵਿੱਚ ਆਉਂਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪਿਆਰਾ ਸਿੱਖ ਭਾਈ ਜੱਲਣ। ਇੱਕ ਸਾਧੂ ਨੂੰ ਜੇ ਆਪਾਂ ਸਤਿਕਾਰ ਦਿੰਨੇ ਆ, ਜੀ ਕਹਿੰਦੇ ਆ ਨਾ, ਉਹਦੇ ਨਾਲ ਵੀ ਸਾਧ ਸੰਗਤ ਬੜਾ ਫਾਇਦਾ ਹੈ। ਸ਼ਾਹੂਕਾਰ ਸਾਰੀ ਉਮਰ ਜਿਹਨੇ ਕੋਈ ਚੰਗਾ ਕਰਮ ਨਹੀਂ ਸੀ ਕੀਤਾ, ਨਾਮ ਨਹੀਂ ਸੀ ਜਪਿਆ, ਸੰਗਤ ਨਹੀਂ ਸੀ ਕੀਤੀ, ਸਿਰਫ ਜੀ ਕਿਹਾ ਉਹਨੇ ਭਾਈ ਜੱਲਣ ਨੂੰ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਕਿਰਪਾ ਨਾਲ, ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਧਰਮ ਰਾਜ ਉਹਨੂੰ ਨਰਕਾਂ 'ਚ ਨਹੀਂ ਸੁੱਟ ਸਕਿਆ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਸੋ ਜਿਹੜੇ ਸੰਤ ਮਹਾਤਮਾ ਸਾਧੂ ਜਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ, ਮੂਲ ਮੰਤਰ ਦੇ ਨਾਲ ਜੋੜਦੇ ਨੇ, ਗੁਰੂ ਦੇ ਨਾਲ ਜੋੜਦੇ ਨੇ, ਰਾਮ ਜੋ ਦਾਤਾ ਮੁਕਤ ਕਾ ਸੰਤ ਜਪਾਵੇ ਨਾਮ, ਉਹਨਾਂ ਦਾ ਸਤਿਕਾਰ ਕਰਿਆ ਕਰੋ। ਵੱਧ ਤੋਂ ਵੱਧ ਸਤਿਕਾਰ ਕਰਨਾ ਚਾਹੀਦਾ। ਜੁੜਨਾ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੈ, ਤਾਰਨਾ ਆਪਾਂ ਨੂੰ ਗੁਰੂ ਨੇ ਹੀ ਹੈ। ਪਰ ਗੁਰੂ ਨਾਨਕ ਸਾਹਿਬ ਨੇ ਥੋੜਾ ਕਹਿਣਾ ਆ ਕੇ ਵੀ ਮੇਰਾ ਨਾਮ ਜਪੋ, ਰੱਬ ਨੇ ਥੋੜਾ ਕਹਿਣਾ, ਉਹ ਤਾਂ ਵੱਡਾ ਨਾ ਹੋਵਾ ਘਾਟ ਨਾ। ਰੱਬ ਨੇ ਥੋੜਾ ਕਹਿਣਾ ਮੇਰਾ ਨਾਮ ਜਪੋ। ਇਹ ਤਾਂ ਸੰਤਾਂ ਦੀ ਡਿਊਟੀ ਲਾਈ ਹੈ। ਸੰਤਾਂ ਨੇ ਕਹਿਣਾ ਭਾਈ ਮੂਲ ਮੰਤਰ ਨਾਮ ਜਪੋ, ਵਾਹਿਗੁਰੂ ਸ਼ਬਦ ਦਾ ਜਾਪ ਕਰੋ, ਬਾਣੀ ਪੜ੍ਹੋ, ਚੌਂਕੀਦਾਰਾ। ਤੇ ਗੁਰੂ ਗ੍ਰੰਥ ਸਾਹਿਬ ਨਾਲ ਜਦੋਂ ਆਪਾਂ ਜੁੜ ਗਏ।